ਹੋਰ ਫਿਲਮ ਆ ਰਹੀ ਆ।
ਕਿਹੜੀ?
ਆਪਣੀ ਬੋਲੀ ਆਪਣਾ ਦੇਸ਼।
ਇੱਕ ਮੇਰੀ ਵੀ ਆ ਰਹੀ ਆ।
ਉਹ ਕਿਹੜੀ?
ਤੁਹਾਡੀ ਰਜਾਈ ਤੇ ਸਾਡਾ ਖੇਸ। ਚੱਲ ਪੈਣੀ, ਮੀਂਹ ਮੂੰਹ ਪੈਂਦੇ ਹਜੇ ਕਿਤੇ ਕਿਤੇ।
ਮੇਰੀ ਹੋਰ ਫਿਲਮ ਆ ਰਹੀ ਆ।
ਦੱਸੋ ਦੱਸੋ ਕਿਹੜੀ?
ਇੱਕ ਕੁੜੀ ਪੰਜਾਬ ਦੀ।
ਤੇ ਫਿੱਟੇ ਮੂੰਹ, ਬਾਕੀ ਚਾਈਨਾ ਦੀਆਂ ਆ। ਤੇ ਕਿਹੜੀਆਂ ਫਿਲਮਾਂ ਬਣਾਉਣ ਲੱਗ ਪਈ ਤੂੰ ਕਮਲੀਏ?
ਫਿਲਮਾਂ ਮੈਂ ਬਣਾਉਣੀ ਆ ਤੇ ਤੂੰ ਦੱਸ ਮੇਰੀ ਫਿਲਮ ਵਿੱਚ ਕੰਮ ਕਰੂੰਗਾ?
ਮੈਂ ਕੰਮ ਕਰਨਾ, ਮੈਨੂੰ ਦੱਸ ਮੈਂ ਫਿਲਮ 'ਚ ਕਰਨਾ ਕੀ ਆ?
ਫਿਲਮ ਵਿੱਚ ਤੂੰ ਕੀ ਕਰਨਾ?
ਹੈਂ?
ਫਿਲਮ ਵਿੱਚ ਮੈਂ ਆ ਡਾਕਟਰ।
ਅੱਛਾ, ਵੈਰੀ ਗੁੱਡ, ਤੂੰ ਆ ਡਾਕਟਰ। ਧਿਆਨ ਨਾਲ ਸੁਣਿਓ ਭੈਣ ਜੀ।
ਤੂੰ ਮੇਰੇ ਕੋਲ ਆਉਣਾ, ਕਹਿਣਾ ਡਾਕਟਰ ਸਾਹਿਬ ਡਾਕਟਰ ਸਾਹਿਬ ਮੇਰੀ ਮਾਂ ਮਰ ਗਈ।
ਹਾਂ, ਤੇਰੀ ਨਹੀਂ ਮਰਦੀ ਫਿਲਮ, ਆਪਣੀ ਬਣਾਉਣ ਦੀ, ਮਾਂ ਮੇਰੀ ਮਾਰਨ ਡਈ ਹੈ। ਪਰ ਮੈਂ ਮਿਹਰ ਮਿੱਤਰ ਬਣ ਕੇ ਕਰੂੰ, ਠੀਕ ਹੈ?
ਚੱਲ ਹੋ ਜਾ ਸ਼ੁਰੂ।
ਮੈਂ ਕਿਹਾ ਵਜਾ ਦਿਓ ਤਾਲੀਆਂ, ਹਾਏ ਕਿ ਨਾ ਇਹ ਵੀ ਪੰਗਾ ਕਿਤੇ ਲੈ ਲਈਦਾ। ਲੈ ਕਰ ਲੈ, ਸ਼ੁਰੂ ਕਰ ਲੈ film.
Camera rolling action.
Doctor ਸਾਹਿਬ, ਇਹ ਮਰਿਆ ਕੌਣ ਹੈ?
ਤੇਰੀ ਮਾਂ ਮਰੀ ਆ।
ਕਮਲੀਏ, ਮਾਂ ਮਾਂ ਨਹੀਂ ਕਿਤੇ ਸੌਖੀ ਹੈ। ਇੱਕ ਮੌਕਾ ਹੋਰ ਦੇ, ਹਾਏ ਕਿ ਨਾ।
Camera rolling action.
Doctor ਸਾਹਿਬ, ਮੇਰੀ ਮਾਂ ਮਰ ਗਈ ਆ।
ਤੇਰੀ ਮਾਂ ਮਰ ਗਈ ਆ ਤਾਂ ਮੈਂ ਕੀ ਕਰਾਂ?
ਮੇਰੇ ਪਿਓ ਨੂੰ ਰਿਸ਼ਤਾ ਦੇ ਦਿਓ। ਕਮਲੀਏ, ਰਿਸ਼ਤੇ ਦੇ ਨਾਂ ਦੇ ਤਾਂ ਪਿੰਡ ਚੇਂਜ ਹੋ ਜਾਂਦੇ ਆ, ਤੂੰ ਤਾਂ ਸੀਨ ਹੀ ਚੇਂਜ ਕਰਦੀ ਹੈ। ਕਰ ਲੈ, ਕੋਈ ਨਹੀਂ, ਕਰ ਲੈ, ਸੀਨ ਚੇਂਜ ਕਰ ਲੈ।
ਆਪਾਂ ਐ ਕਰਦੇ ਆ, ਫਿਲਮ ਵਿੱਚ ਤੇਰੇ ਭਰਾ ਨੂੰ ਮਾਰ ਦਿੰਨੇ ਆ।
ਉਹ ਮੇਰਾ ਭਾਈ ਮਾਰ ਹੀ ਨਹੀਂ ਸਕਦਾ।
ਤੇਰਾ ਭਾਈ ਕਿਉਂ ਨਹੀਂ ਮਾਰ ਸਕਦਾ?
ਉਹ ਪਹਿਲਾਂ ਕਿਸੇ ਕੁੜੀ ਤੇ ਮਰਿਆ ਹੋਇਆ। ਕਰ ਲੈ ਸੀਨ ਚੇਂਜ।
ਆਪਾਂ ਐ ਕਰਦੇ ਆ, ਫਿਲਮ ਵਿੱਚ ਤੇਰੇ ਚਾਚੇ ਨੂੰ ਮਾਰ ਦਿੰਨੇ ਆ।
ਉਹ ਭੈਣ ਮੇਰੀ, ਮੈਂ ਤੇਰੀ ਫਿਲਮ 'ਚ ਕੰਮ ਨਹੀਂ ਕਰਨਾ।
ਤੂੰ ਮੇਰੀ ਫਿਲਮ 'ਚ ਕੰਮ ਕਿਉਂ ਨਹੀਂ ਕਰਨਾ?
ਤੇਰੀ ਫਿਲਮ ਪਤਾ ਨਹੀਂ ਕਦੋਂ ਪੂਰੀ ਹੋਣੀ, ਮੇਰਾ ਸਾਰਾ ਟੱਬਰ ਸ਼ੂਟਿੰਗ 'ਚ ਮਰ ਜਾਣਾ। ਤਾਲੀਆਂ ਵਜਾ ਦਿਓ ਯਾਰ, ਮੈਂ ਇਕੱਲਾ ਤੁਰਿਆ ਫਿਰੂੰਗਾ।
ਆ ਭੋਟੂ ਸ਼ਾਹ, ਤੂੰ ਹਿੰਦੀ ਗਾਣੇ।
ਹਾਂ।